ਹੈਲੋ, ਹਾਂ, ਮੈਂ ਨਿਰਮਲ ਸਿੰਘ, ਪਿੰਡ ਬਿਧੀਪੁਰ, ਬਲਾਕ ਧਾਰੀਵਾਲ ਤੋਂ ਬਿਲੋਂਗ ਕਰਦੇ ਹਾਂ ਜੀ। ਅੱਜ ਇਸ ਮਸਲੇ ਤੇ ਸਾਰਾ ਪਿੰਡ ਇਕੱਠਾ ਹੋਇਆ ਹੈ, ਜੋ ਕਿ ਪਾਈਪਾਂ ਪੈ ਰਹੀਆਂ ਨੇ ਜੋ ਚਰਚ ਦੇ ਪਾਣੀ ਵਾਸਤੇ। ਇਸ ਮਸਲੇ ਵਾਸਤੇ ਅਸੀਂ ਸੀਐਮ, ਪੰਚਾਇਤ ਮੰਤਰੀ, ਜਿਹੜਾ ਡੀਸੀਡੀ ਜੋ ਕੰਮ ਨੂੰ ਦੇਖ ਰਿਹਾ, ਡੀਡੀਪੀਓ ਤੇ ਬਲਾਕ ਅਫਸਰ, ਜੋ ਜਿੱਥੋਂ ਤੱਕ ਹੋ ਸਕਿਆ ਜਾ ਸਕਦੇ ਅਸੀਂ ਐਪਲੀਕੇਸ਼ਨ ਅਸੀਂ ਦਿੱਤੀਆਂ, ਇੱਥੇ ਕੋਈ ਕਾਰਵਾਈ ਨਹੀਂ ਹੋਈ। ਕਿਸੇ ਨੇ ਕੋਈ ਇੱਥੇ ਨਹੀਂ, ਇੰਨਾ ਜ਼ੋਰ ਹੈ, ਧੱਕੇ ਦੇ ਨਾਲ ਸਾਰੇ ਕੰਮ ਕੀਤੇ ਜਾ ਰਹੇ ਨੇ। ਇੱਕ ਬੰਦਾ ਆ ਜਿਹੜਾ ਅੱਗੇ ਲੱਗਾ, ਉਹ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਵਿੱਚ ਜਦੋਂ ਉਹਦੇ ਕੋਲ ਬੰਦਾ ਆ ਜਾਂਦਾ, ਤੁਸੀਂ ਜਾ ਕੇ ਵੇਖ ਲਿਓ, ਮੈਂ ਸਰਪੰਚ ਬਣਿਆ ਸੀ ਕਿਤੇ 5-10 ਸਾਲ ਪਹਿਲਾਂ। ਅੱਜ ਵੀ ਉਹਦੇ ਕੋਲ ਚੱਲ ਜਾਓ, ਉਹਨੇ ਕਹਿਣਾ ਮੈਂ ਸਰਪੰਚ, ਹਰ ਅਫਸਰ ਨੂੰ ਕਹਿੰਦਾ ਮੈਂ ਸਰਪੰਚ, ਮੈਂ ਸਰਪੰਚ, ਜਿਹਦੇ ਕੋਲ ਗਿਆ ਸਰਪੰਚ, ਪਤਾ ਉਹਦੇ ਨਾਲ ਥੋੜਾ ਜਿਹਾ ਬਹਿ ਚੁੱਕਾ ਇਹ ਚੀਜ਼ ਦਾ ਕਿ ਉਹ ਨਹੀਂ ਛੱਡ ਸਕਦਾ ਇਸ ਚੀਜ਼ ਨੂੰ। ਉਹ ਚੌਧਰ ਦਾ ਭੁੱਖਾ, ਇਹੋ ਜਿਹੀ ਚੌਧਰ ਨਾਲ ਅੱਜ ਪਿੰਡ ਦੇ ਵਿੱਚ ਉਹ ਹਾਲਾਤ ਕਰਦੇ ਆ। ਸਾਰਾ ਪਿੰਡ, ਬੀਬੀਆਂ ਇਸ ਗਰਮੀ ਦੇ ਵਿੱਚ ਆ ਕੇ ਖਲੋਤੀਆਂ ਨੇ ਵੀ ਇਹ ਕਿਹੜੇ ਕੰਮ ਲੱਗਾ ਕਰਦੇ ਨੇ, ਪਰ ਉਸ ਬੰਦੇ ਨੂੰ ਕਦੀ ਸਮਝ ਨਹੀਂ ਆਉਣੀ ਲੱਗ, ਸ਼ਾਇਦ ਇਹੋ ਜਿਹੀ ਉਹਦੀ ਮਿੱਟੀ ਬਣ ਚੁੱਕੀ ਆ। ਤੇ ਮੈਂ ਤੇ ਅਰਜ਼ ਕਰੂੰਗਾ ਪ੍ਰਸ਼ਾਸਨ ਵਾਸਤੇ ਵੀ ਇਹਦੇ ਤੇ ਥੋੜਾ ਆ ਕਰਕੇ ਗਰਾਊਂਡ 'ਚ ਆ ਕੇ ਵੇਖਣ ਕਿ ਇਹ 'ਚ ਮਟੀਰੀਅਲ ਕੀ ਇਸਤੇਮਾਲ ਹੋ ਰਿਹਾ, ਇਹ ਲੱਗ ਕੀ ਰਿਹਾ, ਇਹ ਬਣ ਕੀ ਰਿਹਾ, ਥੋੜਾ ਵੇਖਣ ਤੇ ਸਹੀ। ਇਹ ਕਹਿੰਦੇ ਨੇ ਕਿ ਜਿਹੜਾ ਇਹ ਸੀਵਰੇਜ ਆ, ਉਹ ਪਹਿਲੇ ਸਾਡਾ ਪਿੰਡ ਦਾ ਸੀਵਰੇਜ ਤੇ ਅਲੱਗ ਕਰੋ। ਸੀਵਰੇਜ ਦੇ ਵਿੱਚ ਬਾਥਰੂਮ ਦਾ ਤੇ ਫਲੱਸ਼ ਦਾ ਪਾਣੀ ਜਾਂਦਾ, ਨਾ ਕਿ ਛੱਪੜਾਂ ਦਾ ਪਾਣੀ ਜਾਂਦਾ। ਉਹ ਪਿੰਡ 'ਚ ਤੇ ਸੀਵਰੇਜ ਪਾਓ, ਫਿਰ ਅੱਗੇ ਸੀਵਰੇਜ ਦੀ ਗੱਲ ਕਰੋ। ਇੱਕ ਪਾਈਪਲਾਈਨਾਂ 'ਚ ਕਦੀ ਪਾਣੀ ਜਾਂਦੇ? ਪਾਈਪਲਾਈਨਾਂ ਦੀ ਜੱਟਾਂ ਦੀਆਂ ਨਹੀਂ ਚੱਲਦੀਆਂ ਜਿਹੜੀਆਂ ਖੇਤਾਂ 'ਚ ਪਾਈਆਂ। ਇਹ ਕਿਹੜੀਆਂ ਪਾਈਪਲਾਈਨਾਂ ਦੀ ਗੱਲ ਕਰਦਾ? ਇਹਦੇ ਵਾਸਤੇ ਮੈਂ ਬਹੁਤ ਪਹਿਲਾਂ ਵੀ ਰਿਕੁਐਸਟਾਂ ਕਰ ਚੁੱਕਾ, ਕਿਸੇ ਨੇ ਸੁਣੀ ਨਹੀਂ ਸਾਡੀ। ਫਿਰ ਵੀ ਅਸੀਂ ਅਰਜ਼ ਕਰਦੇ ਹਾਂ ਕਿ ਚਲੋ ਹੁਣ ਹੀ ਗੌਰ ਕਰੋ ਇਸ ਚੀਜ਼ ਦੇ ਉੱਤੇ। ਤੇ ਬਾਕੀ ਇੰਨਾ ਕਹਿ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਜੀ ਪ੍ਰਿਤਪਾਲ ਸਿੰਘ ਆ।
ਕਿਹੜਾ ਪਿੰਡ ਹੈ, ਕੀ ਪਿੰਡ ਦਾ ਮਸਲਾ ਕੀ ਹੈ?
ਜੀ ਮੇਰਾ ਪਿੰਡ ਬਿਧੀਪੁਰ ਵਾ, ਬਲਾਕ ਧਾਰੀਵਾਲ ਵਾ। ਮਸਲਾ ਸਰ ਸਾਡਾ ਇਹ ਆ ਕਿ ਇੱਥੋਂ ਪਾਣੀ ਜਿਹੜਾ ਵਾ ਬਿਧੀਪੁਰ ਚਰਚ ਦਾ ਪਾਣੀ ਜਿਹੜਾ ਵਾ ਕੱਢ ਕੇ ਤੇ ਜਿਹੜਾ ਵਾ ਉਹ 4 ਕਿਲੋਮੀਟਰ ਜਿਹੜਾ ਅੱਗੇ ਖੜਿਆ ਜਾ ਰਿਹਾ ਵਾ, ਜੋ ਕਿ ਇਹ ਗਲਤ ਵਾ। ਜਿਹੜੇ ਪਿੰਡ ਦੇ ਛੱਪੜ ਆ ਸਾਡੇ ਕੋਲ, ਜਿਹੜੇ ਆਪਣੇ ਪਿੰਡ ਦੇ ਪਾਣੀ ਜੋਗੇ ਬਹੁਤ ਵਧੀਆ ਸਾਡੇ ਕੋਲ ਉਹ ਪਾਣੀ ਪੈਣ ਜੋਗਾ ਜਗ੍ਹਾ ਹੈਗੀ ਆ। ਇਹ ਜਾਣ ਬੁੱਝ ਕੇ ਪੋਲੀਟੀਸ਼ਨ ਤੇ ਕੋਈ ਸਾਡੇ ਪਿੰਡ ਦੇ ਜਿਹੜੇ ਦੋ ਬੰਦੇ ਰਲੇ ਆ ਵੀ ਸਾਨੂੰ ਸਰਪੰਚੀ ਮਿਲ ਜੇ। ਚਰਚ ਵਾਲੇ ਜਿਹੜੇ ਆ 92 ਸੰਨ ਦੇ ਜਿਹੜੇ ਇੱਥੇ ਆਏ ਆ, ਕਦੀ ਕਿਸੇ ਨੇ ਮੰਗ ਨਹੀਂ ਕੀਤੀ ਵੀ ਸਾਡਾ ਪਾਣੀ ਕੱਢਿਆ ਜਾਵੇ। ਇਹ ਜਦੋਂ ਦੀ ਕੋਈ ਆਮ ਆਦਮੀ ਸਰਕਾਰ ਆਈ ਆ ਤੇ ਇਹ ਦੋ ਤਿੰਨ ਬੰਦੇ ਜਿਹੜਾ ਸਰਪੰਚੀ ਦੇ ਚੱਕਰ ਦੇ ਵਿੱਚ ਜਿਹੜਾ ਪਾਈਪ ਲਾਈਨ ਇੱਧਰ ਨੂੰ ਵਿਛਾ ਰਹੇ ਆ ਤੇ ਕੋਰਟ ਵਿੱਚ ਵੀ ਉਹ ਮੰਨ ਆਇਆ ਕਿ ਜਿਹੜਾ ਅਸੀਂ ਪਾਣੀ ਉਧਰ ਨਹੀਂ ਖੜ ਰਹੇ, ਸਾਨੂੰ ਕੋਈ ਜ਼ਰੂਰਤ ਨਹੀਂ ਪਾਣੀ ਦੀ। ਇਹ ਸਿਰਫ ਸਾਡੇ ਪਿੰਡ ਵਾਲੇ ਜਿਹੜੇ ਦੋ ਮੜੱਲੀ ਆ ਨਾ, ਸਾਰਾ ਕਸੂਰ ਇਹਨਾਂ ਦਾ ਵਾ, ਬਾਕੀ ਕਿਸੇ ਦਾ ਨਹੀਂਗਾ।
ਪਿੰਡ ਦੇ ਵਿੱਚੋਂ ਸੀਵਰੇਜ ਨਿਕਲ ਰਿਹਾ, ਤੁਸੀਂ ਕਹਿ ਰਹੇ ਹੋ ਕਿ ਸੀਵਰੇਜ ਦੀ ਜ਼ਰੂਰਤ ਨਹੀਂ ਹੈਗੀ।
ਭਾਜੀ, ਇਹ ਸੀਵਰੇਜ ਤੇ ਹੈ ਹੀ ਨਹੀਂ, ਇਹਦੇ ਛੋਟੇ ਪਾਈਪ ਪਾ ਰਹੇ ਆ, ਕਿਵੇਂ ਥੁੱਕ ਨਾਲ ਵੜੇ ਕੱਢ ਰਹੇ ਆ। ਇਹਦੇ ਪਾਈਪ ਜਿਹੜੇ ਆ ਬਾਈਪਾਸ ਤੇ ਖੜ ਕੇ ਨਾ ਛੱਡਣੇ, ਅਗਾੜੀ ਕੋਈ ਇਹਨਾਂ ਕੋਲ ਮਨਜ਼ੂਰੀ ਨਹੀਂ, ਨਾ ਕੋਈ ਨੈਸ਼ਨਲ ਹਾਈਵੇ ਦੀ ਮਨਜ਼ੂਰੀ ਆ, ਨਾ ਜੰਗਲਾਤ ਦੀ ਆ, ਨਾ ਕਿ ਪਿਛਲੇ 15 ਨੰਬਰ ਰੋਡ ਦੀ ਮਨਜ਼ੂਰੀ ਇਹਨਾਂ ਕੋਲ ਹੈਗੀ ਆ।
ਜਿਹੜੇ ਸੀਵਰੇਜ ਪਾਏ ਜਾ ਰਹੇ ਨੇ, ਇਹ ਕਿਸੇ ਦੀ ਮਾਲਕੀ 'ਚ ਪਾਏ ਜਾ ਰਹੇ ਨੇ ਜਾਂ ਪੰਚਾਇਤ ਦੀ ਜਗ੍ਹਾ 'ਚ ਪਾਏ ਜਾ ਰਹੇ ਨੇ?
ਨਹੀਂ, ਅਜੇ ਤੇ ਜਿਹੜੇ ਆ ਪਿੱਛੋਂ ਦੇ ਪਾਏ ਜਾ ਰਹੇ ਆ ਪੰਚਾਇਤ ਦੇ ਰਸਤੇ ਵਿੱਚ, ਅਗਾੜੀ ਜਿਹੜੀ ਆ ਉਹ ਕਿਸਾਨਾਂ ਦੀ ਜ਼ਮੀਨ ਆ ਜਾਣੀ ਆ, ਤੇ ਜਿਹੜੇ ਉਹ ਬਿਲਕੁਲ ਹੀ ਉਹ ਸਹੀ ਨਹੀਂ ਹੈਗਾ। ਅਗਾੜੀ ਇਹਨਾਂ ਕੋਲ ਕੋਈ ਮਨਜ਼ੂਰੀ ਨਹੀਂ ਹੈਗੀ, ਪਾਣੀ ਜਿਹੜਾ ਕਿਸਾਨਾਂ ਦੇ ਖੇਤਾਂ 'ਚ ਹੀ ਪੈਣਾ ਵਾ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਛੱਪੜਾਂ ਦੀ ਸਫਾਈ ਹੋ ਕੇ ਉਹਨਾਂ ਨੂੰ ਆਪਣੇ ਆਪ 'ਚ ਕੰਡਕਟ ਕੀਤਾ ਜਾਵੇ। ਜਦੋਂ ਪਾਣੀ ਗਰਮੀਆਂ ਦੇ ਵਿੱਚ ਆਪਣੇ ਆਪ ਹੀ ਜਦੋਂ ਅਸੀਂ ਉਹਨੂੰ ਆਪਣੇ ਆਪ ਖੇਤਾਂ 'ਚ ਪਾ ਲਿਆ ਕਰਾਂਗੇ ਤੇ ਸਾਡੇ ਪਿੰਡ ਦਾ ਜਿਹੜਾ ਪਾਣੀ ਦਾ ਨਿਕਾਸ ਆ ਬਹੁਤ ਵਧੀਆ ਹੋ ਸਕਦਾ, ਕਿਉਂਕਿ 2 ਕਿੱਲੇ ਦਾ ਛੱਪੜ ਸਾਡੇ ਕੋਲ ਇੱਕ ਵਾ ਤੇ 3 ਕਨਾਲ ਦਾ ਇੱਕ ਵਾ। 72 ਸਾਲਾਂ ਤੋਂ ਸਾਡਾ ਪਾਣੀ ਉੱਥੇ ਪੈ ਰਿਹਾ ਸੀ, ਅੱਜ ਆਣ ਕੇ ਕਿਹੜੀ ਸਾਨੂੰ ਵੀ ਉਹਦੇ ਕੋਲ ਆ ਗਈ ਆ, ਕਿਉਂਕਿ ਛੱਪੜ ਹੀ ਸਾਫ਼ ਹੀ ਨਹੀਂ ਕਰਾਏ।
ਕਿਉਂ ਪਾਏ ਜਾ ਰਹੇ ਜੀ ਇਹ?
ਇਹ ਜੇ ਇੱਕ ਸਰਕਾਰੀ ਸ਼ਹਿ ਤੇ ਪਾਏ ਜਾ ਰਹੇ ਆ, ਕੁਛ ਇੱਕ ਦੋ ਬੰਦੇ ਆ ਜਿਹੜੇ ਰਲੇ ਨੇ, ਜਿਹੜੇ ਕਿ ਇਹਨੂੰ ਗ੍ਰਾਂਟ ਨੂੰ ਖੁਰਦ-ਬੁਰਦ ਕਰਨਾ ਚਾਹੁੰਦੇ ਆ।
ਪਾਣੀ ਪਿੰਡ ਦਾ ਥੋੜ੍ਹਾ ਵਾ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ, ਪਿੰਡ ਬਿਧੀਪੁਰ ਸਰਪੰਚ ਸਾਬਕਾ। ਇਹ ਜਿਹੜਾ ਤੁਸੀਂ ਮਸਲਾ ਕਹਿੰਦੇ ਉਹਨਾਂ ਦੇ ਚਰਚ ਦਾ ਪਾਣੀ ਕੱਢਣ ਡੇ ਆ, ਦੂਜਾ ਕੱਢਣ। ਹਾਲੀ ਦੇ ਪਿੰਡ ਦਾ ਸੀਵਰੇਜ ਆ, ਇੱਥੇ ਆਏ ਸੀ ਐਮਐਲਏ ਸਾਹਿਬ, ਕਲਸੀ ਸਾਹਿਬ, ਤੇ ਉਹ ਪਿੰਡ ਦੇ ਘਰ ਆਏ ਤੇ ਅਸੀਂ ਉਹਨਾਂ ਨੂੰ ਮਸਲਾ ਆਪਣਾ ਦਿਖਾ ਲਿਆ ਵੀ ਆਹ ਪਿੰਡ ਦਾ ਬਹੁਤ ਗੰਦ ਵਾ, ਵੇਖੋ, ਦਿਖਾ ਲਿਆ ਉਹਨਾਂ ਨੂੰ ਮੌਕਾ। ਇੱਥੋਂ ਪੁਲ ਬਣਿਆ, ਇਹ ਪਾਣੀ ਬਹੁਤ ਜ਼ਿਆਦਾ ਸੀ। ਤੇ ਉਹ ਆਂਹਦੇ ਵੀ ਠੀਕ ਹੈ, ਦਿਖਾ ਕੇ ਆਏ ਵੀ ਪਿੰਡ ਨਰਕ 'ਚ ਰਹਿਣ ਡਿਆ ਵਾ, ਜਿੰਨੇ ਨਾਲ ਛੱਪੜਾਂ ਦਾ ਨਿਕਾਸ ਨਾ ਹੋਇਆ ਤੇ ਇਹ ਪਾਣੀ ਨਹੀਂ ਆ, ਦੋਵਾਂ ਛੱਪੜਾਂ ਦਾ ਹਾਲ ਆ। ਤੇ ਅਸੀਂ ਕਿਹਾ ਬਾਰ-ਬਾਰ ਪਿੰਡ ਜਿੰਨੇ ਮਰਜ਼ੀ ਸੁੰਦਰ ਲੱਗਣ ਤੇ ਇਹ ਕੱਢਣਾ ਚਾਹੀਦਾ। ਉਹ ਉਦੋਂ ਮੰਨ ਜਾਂਦੇ, ਠੀਕ ਆ ਜੀ, ਅਸੀਂ ਇਹ ਪਾਣੀ ਤੁਹਾਡੇ ਨਾਲ ਕੱਢ ਦਿੰਦੇ ਹਾਂ, ਜਿੰਨਾ ਵੀ ਹੈਗਾ ਅਸੀਂ ਪਾਈਪ ਸੀਵਰੇਜ ਪਾ ਕੇ ਤੇ ਨਿਕਾਸ ਕਿਸੇ ਬੰਨੇ ਵੀ ਲੈ ਜਾਵਾਂਗੇ। ਉਹ ਮੁੜ ਕੇ ਉਹਨਾਂ ਨੇ ਡਿਊਟੀ ਲਾ ਤੀ ਸਰਜੀਤ ਦੀ। ਸਰਜੀਤ ਨੂੰ ਆਂਹਦਾ ਵੀ ਠੀਕ ਆ, ਜੋ ਵੀ ਮਸਲਾ ਹੈਗਾ ਇਹਨੂੰ ਕਰਕੇ ਤੇ ਸੌਰਟ ਕਰ। ਚਲੋ ਉਹਨਾਂ ਨੇ ਕਰਤਾ। ਹੁਣ ਜਿਹੜੇ ਪਿੰਡ ਵਾਲੇ ਆਬਜੈਕਸ਼ਨ ਲਾਉਂਦੇ ਆ ਪਿੰਡ ਵਾਲੇ, ਇਹ ਉਹਨਾਂ ਨਾਲ ਪਹਿਲਾਂ ਵੀ ਗੱਲਬਾਤ ਹੋਈ ਸੀ ਵੀ ਆਹ ਗੱਲਬਾਤ ਆ ਵੀ ਦੱਸੋ ਵੀ ਇਹ ਪਾਉਣਾ ਵਾ, ਇਹ ਆਂਹਦੇ ਵੀ ਛੋਟੇ ਪੈਪ ਆ, ਉਹਨਾਂ ਪਾਉਣ ਡੇ ਜਿਹੜੇ ਆ ਚਰਚ ਵਾਲੇ ਵੱਲੋਂ ਲਿਆ ਕੇ। ਤੇ ਮੈਂ ਆਖਿਆ ਵੀ ਚਰਚ ਵਾਲੇ ਪਾਉਂਦੇ ਆ, ਹੋ ਸਕਦਾ ਜਿਹੜਾ ਵੀ ਪਾਣੀ ਪੈਪਾਂ ਨਾਲ ਹੀ ਜਾਣਾ ਵਾ, ਕਿਸੇ ਨੂੰ ਨਹੀਂ। ਇਹ ਛੋਟੇ ਪੈਪ ਪਾਉਣ ਡੇ, ਛੋਟੇ ਪੈਪਾਂ ਨਾਲ ਹੀ ਪਾਣੀ ਨਹੀਂ ਗਾ ਜਾਣਾ। ਤੇ ਮੈਂ ਕਿਹਾ ਵੀ ਛੋਟੇ ਜਿਹੜੇ ਪੈਪ ਆ ਨਾ, ਤੁਸੀਂ ਕਹੋ ਜਿੰਨੇ ਕਹੋ, ਵੱਡੇ ਕਹੋ, ਵੱਡੇ ਪਾ ਦਿੰਦੇ ਆ ਆਪਾਂ ਨੂੰ, ਉਹ ਸਰਕਾਰ ਨੇ ਪਾਉਣੇ। ਮੈਂ ਉਹਨਾਂ ਨੂੰ ਕਹਿ ਦਿੰਦੇ ਵੀ ਤੁਸੀਂ ਵੱਡੇ ਪਾ ਦਿਓ, ਦੱਸੋ ਕਿੰਨੇ ਦੇ ਪਾਉਣੇ ਆ। ਤੇ ਇਹ ਆਂਹਦੇ ਵੀ ਜੇ ਵੱਡੇ ਪੈਪ ਪਾਉਂਦੇ, ਅਸੀਂ ਤੁਹਾਡੇ ਨਾਲ ਸਾਰੇ ਐਗਰੀ ਆ, ਸਭ ਕੁਛ ਹੀ ਆ, ਤੇ ਛੋਟੇ ਨਾਲ ਆਪਾਂ ਨੂੰ ਪਾਣੀ ਨਹੀਂ ਪੈਣਾ। ਮੈਂ ਕਿਹਾ ਚਲੋ ਠੀਕ ਆ, ਜਿੱਦਾਂ ਦੇ ਹੈਗੇ ਆ। ਫੇਰ ਆਂਹਦੇ ਵੀ ਪੈਪ ਘੱਟ ਤੋਂ ਘੱਟ ਵੀ ਤੇ 2-2.5 ਫੁੱਟ ਤੇ ਪੈ ਜਾਣਾ। ਮੈਂ ਕਿਹਾ ਠੀਕ ਆ।
ਕੀ ਕਾਰਨ ਹੈ, ਕਿਉਂ ਰੋਕਦੇ ਨੇ ਉਹ?
ਰੋਕਦੇ ਉਹੀ ਆ ਅੰਦਰ ਸੀ ਵੀ ਸਾਡੇ ਘਰਾਂ ਥਾਣੀ ਪਾਣੀ ਜਾਣਾ, ਮੇਨ ਮੁੱਦਾ ਹੋਰ ਕੋਈ ਨਹੀਂ। ਉਹ ਸੁੱਕੇ ਬੈਠੇ ਆ, ਸੁੱਕੇ ਬਹਿ ਕੇ ਤਾਂ ਆਪਣਾ ਅਰਮਾਨ ਨਾਲ ਵਾ। ਹੁਣ ਪਿੰਡ ਸਾਰਾ ਨਰਕ ਆ, ਪਿੰਡ ਵੇਖੋ ਪਿੰਡ ਦਾ ਹਾਲਾਤ ਕੀ ਆ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਪਿੰਡ ਦਾ ਹਾਲਾਤ ਕੀ ਆ। ਜੇ ਆਪਾਂ ਪਾਣੀ ਘਰਾਂ ਥਾਣੀ ਜਾਣਾ ਵਾ, ਕਿਸੇ ਦਾ ਵੀ ਘਰ ਥਾਣੀ ਜਾਂਦਾ ਹੀ ਆ, ਮੇਰਾ ਵੀ ਕਿਸੇ ਦੇ ਘਰ ਥਾਣੀ ਆਉਂਦਾ ਲੋਕਾਂ ਦਾ। ਇਹਨਾਂ ਨੂੰ ਇੱਕੋ ਮੁੱਦਾ ਵਾ ਵੀ ਸਾਡੀਆਂ ਜਿਹੜੀਆਂ ਥੜੀਆਂ ਵਾ ਢੱਕ ਜਾਣੀਆਂ, ਹੋਰ ਅਗਾੜੀ ਕੁਛ ਨਹੀਂ ਜੇ। ਵੀ ਜਾਣਾ ਵਾ ਸਾਡਾ ਘਰ ਵਾ, ਤੇ ਘਰ ਲੋਕਾਂ ਦੇ ਨਹੀਂ ਗੇ, ਇਹ ਪੈਣ ਡੇ ਆ, ਇਹਨਾਂ ਦਾ ਪਾਣੀ ਪੈਣ ਡਿਆ।
ਉਹਨਾਂ ਦਾ ਇੱਕ ਇਤਰਾਜ਼ ਹੈ ਕਿ ਕੋਈ ਪਰਮਿਸ਼ਨ ਹੈ ਨਹੀਂ ਜਿਹੜਾ ਨੈਸ਼ਨਲ ਹਾਈਵੇ ਤੋਂ ਬਾਹਰ, ਹਾਂਜੀ। ਪੂਰਾ ਪਲਾਨ ਬਣਿਆ ਦਾ।
ਪੂਰਾ ਪਲਾਨ ਬਣਿਆ ਜੀ, ਡਰਾਇੰਗਾਂ ਬਣੀਆਂ ਵਾ, ਜਿੱਥੇ ਜਿੱਥੇ ਹੌਦੀਆਂ ਬਣਨੀਆਂ ਵਾ, ਉਹ ਸਾਰਾ ਕੁਛ ਬਣਾਇਆ। ਉਦਣ ਵੀ ਜੇਈ ਸਾਹਿਬ ਨੇ ਉਹਨਾਂ ਨੂੰ ਕਿਹਾ ਸੀ ਵੀ ਜੇ ਤੁਹਾਨੂੰ ਚਾਹੀਦਾ ਕਾਪੀ, ਜਿਹੜੀ ਮੈਂ ਕਾਪੀ ਦੇ ਦਾਂ।
ਜੋ ਤੁਹਾਨੂੰ ਕਾਪੀ ਚਾਹੀਦੀ ਹੈ ਨਾ, ਮੈਂ ਕਾਪੀ ਦੇ ਦਾਂ ਟੈਂਕ ਦੀ, ਤੁਸੀਂ ਕਾਪੀ ਲਓ ਤੇ ਆਪਣੇ ਦੇਖ ਲਓ ਕਿੱਥੇ ਕਿੱਥੇ ਹੈਗਾ ਵਾ। ਬਿਨਾਂ ਧੱਕੇ ਤੋਂ ਕੋਈ ਨਹੀਂ ਜੇ ਕੰਮ ਹੋਣ ਡਿਆ। ਇਹ ਤੇ ਇੱਕ ਸ਼ਾਸਕ ਸਾਹਿਬ ਇਹ ਕੰਮ ਨਹੀਂ ਕਰ ਦੇਣਾ। ਹੁਣ ਅੱਗੇ ਪਹਿਲੇ ਸਰਪੰਚ ਦਾ ਅਸੀਂ 35 ਲੱਖ ਨਹੀਂ ਇਹਨਾਂ ਲੱਗਣ ਦਿੱਤਾ, ਮੈਂਬਰ ਪੰਚਾਇਤ ਇਹਨਾਂ ਲੱਗਣ ਨਹੀਂ ਦਿੱਤਾ। ਇਸੇ ਹੁਣ ਵੀ ਇਹਨਾਂ ਨੇ ਹੋਈ ਆ ਵੀ ਪਿੰਡ ਦਾ ਕੰਮ ਨਾ ਹੋ ਜੇ।